ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਖੱਟੇ ਨਿੰਬੂਆਂ ਦਾ ਅਚਾਰ। ਨਿੰਬੂਆਂ ਨੂੰ ਆਪਾਂ ਪਹਿਲਾਂ ਧੋ ਲੈਤਾ ਸੀ ਤੇ ਫਿਰ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਜਿਹੜੇ ਆਪਾਂ ਨਿੰਬੂ ਲੈਤੇ ਨੇ ਜੀ, ਇਹ ਕਾਗਜ਼ੀ ਨਿੰਬੂ ਆ, ਯਾਨੀ ਕਿ ਇਹਨਾਂ ਦਾ ਛਿਲਕਾ ਜਿਹੜਾ ਹੁੰਦਾ ਇਹ ਪਤਲਾ ਛਿਲਕਾ ਗਾ। ਤੇ ਆਪਾਂ ਜਿਹੜੇ ਛੋਟੇ ਨਿੰਬੂ ਹੋਣਗੇ ਉਹਨਾਂ ਦੇ ਆਪਾਂ 2 ਪੀਸ ਕਰਨੇ ਹੈਗੇ ਤੇ ਜਿਹੜੇ ਆਪਣੇ ਕੋਲ ਵੱਡੇ ਨਿੰਬੂ ਹੋਣਗੇ ਉਹਨਾਂ ਦੇ ਆਪਾਂ 4 ਪੀਸ ਕਰ ਲਵਾਂਗੇ ਨਿੰਬੂਆਂ ਦੇ। ਨਿੰਬੂਆਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਟ ਲਵਾਂਗੇ ਤੇ ਵਿੱਚ ਹੀ ਇਹਨਾਂ ਦੇ ਬੀਜ ਹੋਣਗੇ ਜਿਹੜੇ, ਉਹ ਵੀ ਆਪਾਂ ਵਿੱਚ ਹੀ ਬੀਜ ਰੱਖਣੇ ਹੈਗੇ। ਆਪਾਂ ਬੀਜਾਂ ਨੂੰ ਅਲੱਗ ਨਹੀਂ ਕਰਾਂਗੇ ਕਿਉਂਕਿ ਇਹਨਾਂ ਦਾ ਅਚਾਰ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਤੇ ਹੁਣ ਆਪਾਂ ਨਿੰਬੂ ਜਿਹੜੇ ਕੱਟ ਲਏ ਨੇ ਜੀ, ਛੋਟਿਆਂ ਦੇ ਆਪਾਂ 2 ਪੀਸ ਕਰ ਲਏ ਤੇ ਜਿਹੜੇ ਵੱਡੇ ਨਿੰਬੂ ਸੀ ਉਹਨਾਂ ਦੇ ਆਪਾਂ 4 ਪੀਸ ਕਰ ਲਏ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਜਾਲੀ ਵਾਲੇ ਬਰਤਨ ਦੇ ਵਿੱਚ ਕੱਢ ਕੇ ਰੱਖ ਦੇਵਾਂਗੇ ਨਮਕ ਲਗਾ ਕੇ 1-2 ਘੰਟਿਆਂ ਦੇ ਲਈ। ਲਓ ਜੀ, 1-2 ਘੰਟੇ ਹੋ ਗਏ ਨਿੰਬੂਆਂ ਨੂੰ ਨਮਕ ਲਗਾ ਕੇ ਰੱਖਿਆ ਨੂੰ ਤੇ ਜਿਹੜਾ ਪਾਣੀ ਸੀ ਖੱਟਾ ਪਾਣੀ ਇਹਨਾਂ ਦਾ ਉਹ ਸਾਰਾ ਨਿਕਲ ਗਿਆ ਬਰਤਨ ਦੇ ਵਿੱਚ। ਤੇ ਹੁਣ ਆਪਣਾ ਜਿਹੜਾ ਅਚਾਰ ਆ ਹੁਣ ਆਪਾਂ ਇਸ ਬਰਤਨ ਦੇ ਵਿੱਚ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਆਪਾਂ ਇਹਨਾਂ ਦੇ ਵਿੱਚ ਮਸਾਲੇ ਚੰਗੀ ਤਰ੍ਹਾਂ। ਹੁਣ ਆਪਾਂ ਹਲਦੀ ਜਿਹੜੀ ਸਭ ਤੋਂ ਪਹਿਲਾਂ ਇਹ ਪਾ ਲੈਣੀ ਆ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਫਿਰ ਆਪਾਂ ਮਿਕਸ ਕਰਾਂਗੇ ਤੇ ਫਿਰ ਆਪਾਂ ਜਿਹੜੀ ਲਾਲ ਮਿਰਚ ਆ ਆਪਾਂ ਉਹ ਵੀ ਇਸ ਦੇ ਵਿੱਚ ਐਡ ਕਰਾਂਗੇ। ਮਿਰਚ ਆਪਾਂ ਆਪਦੇ ਹਿਸਾਬ ਦੇ ਨਾਲ ਵੱਧ ਘੱਟ ਪਾ ਸਕਦੇ ਹੈਗੇ। ਹੁਣ ਆਪਾਂ ਇਸ ਦੇ ਵਿੱਚ ਲਾਲ ਮਿਰਚ ਜਿਹੜੀ ਉਹ ਐਡ ਕਰ ਦਿਆਂਗੇ। 1 ਜਾਂ 2 ਚਮਚੇ ਲਾਲ ਮਿਰਚ ਦੇ ਆਪਾਂ ਪਾ ਦੇਵਾਂਗੇ। ਸਵਾਦ ਅਨੁਸਾਰ ਮਿਰਚ ਜਿਹੜੀ ਉਹ ਸਾਰਿਆਂ 'ਤੇ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਫਿਰ ਇਸ ਦੇ ਵਿੱਚ ਨਮਕ ਆਪਾਂ ਥੋੜ੍ਹਾ ਜ਼ਿਆਦਾ ਹੀ ਰੱਖਾਂਗੇ ਕਿਉਂਕਿ ਜੇ ਨਮਕ ਆਪਾਂ ਘੱਟ ਰੱਖਦੇ ਹਾਂ ਤਾਂ ਇਹਨੂੰ ਉੱਲੀ ਛੇਤੀ ਲੱਗ ਜਾਂਦੀ ਹੈ, ਇਸ ਕਰਕੇ ਆਪਾਂ ਨਮਕ ਜਿਹੜਾ ਜ਼ਿਆਦਾ ਪਾਵਾਂਗੇ। ਇਹ ਆਪਾਂ ਉਹਨਾਂ ਦੇ ਵਿੱਚੋਂ ਅੱਧੇ ਨਿੰਬੂ ਹੀ ਲੈਤੇ ਆ ਕੱਟ ਕੇ, ਕਿਉਂਕਿ ਨਿੰਬੂ ਸੀਗੇ 5 ਕਿਲੋ ਤੇ ਆਪਾਂ 2 ਕਿਲੋ ਨਿੰਬੂਆਂ ਦਾ ਅਚਾਰ ਜਿਹੜਾ ਖੱਟਿਆਂ ਦਾ ਪਾਵਾਂਗੇ। ਤੇ ਹੁਣ ਨਮਕ ਜਿਹੜਾ ਆਪਾਂ ਇਹ ਵੀ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਮਿਕਸ ਕਰ ਦਿਆਂਗੇ। ਤੇ ਜਿਹੜਾ ਆਪਾਂ ਇਹ ਮਸਾਲਾ ਇਸ ਦੇ ਵਿੱਚ ਐਡ ਕਰਾਂਗੇ ਉਹ ਕਿਸੇ ਵੀ ਕਰਿਆਨਾ ਸਟੋਰ ਤੋਂ ਲੈ ਸਕਦੇ ਹੋ ਤੁਸੀਂ। ਤੇ ਨਮਕ ਆਪਾਂ ਇਸ ਦੇ ਮਗਰ ਅੱਧਾ ਕਿਲੋ ਪੌਣੇ ਕਿਲੋ ਦੇ ਹਿਸਾਬ ਨਾਲ ਨਮਕ ਜਿਹੜਾ ਉਹ ਪਾ ਦਾਂਗੇ, ਕਿਉਂਕਿ ਨਮਕ ਆਪਾਂ ਇਸ ਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ। ਥੋੜ੍ਹਾ ਜਿਹਾ ਆਪਾਂ ਸਿਰਫ ਇਹ ਥੋੜ੍ਹਾ ਜਿਹਾ ਹੀ ਪਾਇਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਇਹ ਐਡ ਕਰ ਦਿੱਤੇ ਆ, ਕਿਉਂਕਿ ਇਹ ਮਸਾਲੇ ਆਪਾਂ ਨੂੰ ਮਿਕਸ ਕਰੇ ਹੋਏ ਤੇ ਪੀਸੇ ਪਸਾਏ ਬਾਜ਼ਾਰ ਵਿੱਚੋਂ ਮਿਲ ਜਾਂਦੇ ਨੇ।
ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਿਆਂਗੇ, ਮਸਾਲਿਆਂ ਨੂੰ ਹਿਲਾ ਦਾਂਗੇ। ਆਪਾਂ ਹੱਥ ਦੇ ਨਾਲ ਨਹੀਂ ਮਿਕਸ ਕਰਾਂਗੇ, ਕਿਉਂਕਿ ਆਪਾਂ ਇੱਕ ਚਮਚ ਦੇ ਨਾਲ ਇਹਨਾਂ ਨੂੰ ਮਿਕਸ ਕਰਾਂਗੇ ਤਾਂ ਕਿ ਜਿਹੜਾ ਆਪਣਾ ਅਚਾਰ ਆ ਉਹ ਖਰਾਬ ਨਾ ਹੋਵੇ। ਜੇਕਰ ਆਪਾਂ ਗਿੱਲੇ ਹੱਥ ਲਗਾ ਦਿੰਦੇ ਅਚਾਰ 'ਤੇ, ਉਸ ਦੇ ਨਾਲ ਵੀ ਇਹ ਖਰਾਬ ਹੋ ਜਾਂਦਾ ਗਾ। ਤੇ ਚੰਗੀ ਤਰ੍ਹਾਂ ਹੁਣ ਇਹਨਾਂ ਨੂੰ ਮਿਕਸ ਕਰ ਲੈਣਾ ਗਾ ਤਾਂ ਕਿ ਕੋਈ ਵੀ ਨਿੰਬੂ ਜਿਹੜਾ ਉਹ ਮਸਾਲੇ ਤੋਂ ਬਿਨਾਂ ਨਾ ਰਹੇ। ਤੇ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਹਾਂਗੇ 2-4 ਮਿੰਟਾਂ ਦੇ ਲਈ, ਕਿਉਂਕਿ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰਕੇ ਫਿਰ ਇੱਕ ਬਰਤਨ ਦੇ ਵਿੱਚ ਪਾ ਦੇਵਾਂਗੇ। ਲਓ ਜੀ, ਮਸਾਲੇ ਆਪਣੇ ਜਿਹੜੇ ਉਹ ਮਿਕਸ ਹੋਣ ਲੱਗ ਗਏ। ਤੁਸੀਂ ਦੇਖ ਸਕਦੇ ਹੋ ਨਿੰਬੂਆਂ ਦੇ ਉੱਪਰ ਮਸਾਲੇ ਜਿਹੜੇ ਆਪਣੇ ਉਹ ਲੱਗ ਗਏ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢਾਂਗੇ। ਲਓ ਜੀ, ਮਸਾਲੇ ਹੋ ਗਏ ਆਪਣੇ ਮਿਕਸ। ਤੇ ਹੁਣ ਆਪਾਂ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਚੀਨੀ ਵੀ ਪਾਵਾਂਗੇ, 2 ਕੁ ਕੌਲੀਆਂ, ਯਾਨੀ ਕਿ 2-3 ਚਮਚੇ ਹੀ ਪਾਵਾਂਗੇ, ਜ਼ਿਆਦਾ ਚੀਨੀ ਨਹੀਂ ਪਾਵਾਂਗੇ, ਤਾਂ ਕਿ ਜਿਹੜਾ ਇਹਦਾ ਖੱਟਾਪਣ ਹੋਊਗਾ ਉਹ ਵੀ ਨਿਕਲ ਜਾਵੇ, ਜ਼ਿਆਦਾ ਖੱਟੇ ਨਾ ਲੱਗਣ। ਤੇ ਹੁਣ ਆਪਾਂ ਇਸ ਬਰਤਨ ਦੇ ਵਿੱਚ ਜਿਹੜਾ ਕਿ ਨਿੰਬੂਆਂ ਦਾ ਅਚਾਰ ਸਾਰਾ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਤੇ ਫਿਰ ਬਾਅਦ ਵਿੱਚ ਇਸ ਦੇ ਵਿੱਚ ਤੇਲ ਆ ਜਿਹੜਾ ਉਹ ਐਡ ਕਰ ਦਿਆਂਗੇ। ਹੁਣ ਆਪਾਂ ਜਿਹੜਾ ਤੇਲ ਸੀਗਾ ਜੀ ਉਹ ਗਰਮ ਕਰਕੇ ਤੇ ਠੰਡਾ ਕਰਕੇ ਹੀ ਆਪਾਂ ਇਸ ਦੇ ਵਿੱਚ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦਿੱਤਾ ਤੇਲ। ਤੇਲ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ, ਵੱਧ ਘੱਟ ਜਿੰਨੀ ਵੀ ਆਪਾਂ ਨੂੰ ਜ਼ਰੂਰਤ ਹੈ। ਜੇਕਰ ਤੁਸੀਂ ਬਿਨਾਂ ਤੇਲ ਤੋਂ ਵੀ ਪਾ ਸਕਦੇ ਹੋ ਇਸ ਨੂੰ ਤਾਂ ਉਹ ਵੀ ਜ਼ਿਆਦਾ ਵਧੀਆ ਰਹੇਗਾ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਰੈਸਪੀ ਦੇ ਨਾਲ, ਨਵੀਂ ਜਾਣਕਾਰੀ ਨਾਲ। ਧੰਨਵਾਦ ਜੀ।